ਆਮ ਆਦਮੀ ਦੇ ਜਿਹੜੇ ਲੋਕ ਆਉਂਦੇ ਨਾ ਤੁਹਾਡੇ ਵਿਚਾਲੇ, ਕਾਲਰ ਫੜੋ ਉਹਨਾਂ ਦਾ ਕਾਲਰ, ਸੇਧ ਲਓ ਬਿਹਾਰ ਤੋਂ, ਸੇਧ ਲਓ ਯੂਪੀ ਤੋਂ, ਵੜਨ ਨਹੀਂ ਦਿੰਦੇ, ਡਲੇ ਮਾਰਦੇ ਆ ਉਹਨਾਂ ਦੇ ਲੀਡਰਾਂ ਦੇ ਇਹੋ ਜਿਹਿਆਂ ਦੇ। ਤੇ ਆਪਾਂ ਆ ਕੇ ਬੇਸ਼ਰਮ ਆਪਣੇ ਮੂਹਰੇ ਖੜੇ ਨੇ, ਉਹਨਾਂ ਤੋਂ ਪੁੱਛੋ ਵੀ ਸਾਡਾ ਹੱਕ ਕਿੱਥੇ ਹੈ। ਐਮਐਲਏਜ਼ ਨੂੰ ਇਹ ਕਹਿਣਾ, ਪਾਰਟੀਆਂ ਨੂੰ ਇਹ ਕਹਿਣਾ, ਮੁਆਵਜ਼ਾ ਲੈ ਕੇ ਆਓ ਜਿਹੜਾ ਸਾਡਾ ਹੱਕ ਆ। ਤੇ 4 ਸਾਲ ਪੰਜਾਬ ਨੂੰ ਲੁੱਟ ਕੇ ਅੱਜ ਇਹ ਆਪਦੀ ਪਾਰਟੀ ਨੂੰ ਨਿੰਦ ਕੇ ਲੋਕਾਂ ਵਿਚਕਾਰ ਆਉਣਗੇ। ਭਗਵੰਤ ਮਾਨ ਵੀ ਹੋ ਸਕਦਾ ਕਹੂਗਾ ਮੈਂ ਦਿੱਲੀ ਵਾਲੇ ਛੱਡੇ, ਮੈਂ ਸੀਐਮ ਅਹੁਦਾ ਛੱਡਿਆ, ਤਾਂ 4 ਸਾਲ ਜਿਹੜਾ ਸਾਨੂੰ ਲੁੱਟਿਆ, ਐਨਕਾਊਂਟਰ ਫੇਕ, ਡਿਬਰੂਗੜ੍ਹ ਵਾਲੀਆਂ ਜੇਲ੍ਹਾਂ, ਉਹ ਭੁੱਲ ਨਾ ਜਾਇਓ ਪੰਜਾਬੀ। ਇਸ ਵਕਤ ਕੋਈ ਦਇਆ ਦਾ ਪਾਤਰ ਨਾ ਇਹਨਾਂ ਨੂੰ ਬਣਾ ਦਿਓ ਜਿਵੇਂ ਤੁਸੀਂ ਪਠਾਨ ਮਾਜਰੇ ਨੂੰ ਬਣਾ ਰਹੇ ਹੋ। ਜਿਹੜੇ ਜਥੇਦਾਰ ਸਾਹਿਬ ਉਹ ਕਹਿ ਰਹੇ ਆ ਵੀ ਜਿਹੜਾ ਰਾਜਾ ਆਪਦੀ ਜਨਤਾ ਦੀ ਰਾਖੀ ਨਾ ਕਰ ਸਕੇ, ਆਪਦੀ ਜਨਤਾ ਦੀ ਜਿਹੜੀ ਆ ਉਮੀਦ ਤੇ ਖਰਾ ਨਾ ਉਤਰ ਸਕੇ, ਆਪਦੀ ਜਨਤਾ ਵਾਸਤੇ ਸੰਘਰਸ਼ ਨਾ ਕਰ ਸਕੇ, ਉਸ ਨੂੰ ਮਰ ਜਾਣਾ ਚਾਹੀਦਾ। ਭਗਵੰਤ ਮਾਨ ਸਾਡਾ ਰਾਜਾ, ਸਾਡਾ ਸੀਐਮ ਹਸਪੀਟਲ 'ਚ ਪਿਆ ਹੋਵੇ ਤੇ ਲੋਕ ਕਹਿੰਦੇ ਹੁਣ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ, ਤਾਂ ਇੱਕ ਗੁਰੂ ਘਰੇ ਅਰਦਾਸ ਨਾ ਹੋਵੇ ਉਹਦੇ ਹੱਕ 'ਚ, ਉਸ ਦੀ ਪਾਰਟੀ ਨਾ ਬੋਲੇ, ਉਸ ਦੇ ਐਮਐਲਏ ਨਾ ਬੋਲਣ। ਜਿਹੜਾ ਪੰਜਾਬ ਦਾ ਰਾਜਾ ਜਾਂ ਪੰਜਾਬ ਦੀ ਸਰਕਾਰ ਹੈ, ਉਹ 200 250 ਕਰੋੜ ਰੁਪਈਆ ਉਹ ਵਿਧਾਨ ਸਭਾ 'ਚ ਕਹਿ ਰਹੀ ਆ ਵੀ ਅਸੀਂ ਹੜ੍ਹ ਪੀੜਤ ਹੜ੍ਹਾਂ ਨੂੰ ਰੋਕਣ ਵਾਸਤੇ ਅਸੀਂ ਜਾਰੀ ਕੀਤਾ। ਉਹ 250 ਕਰੋੜ ਗਿਆ ਕਿੱਥੇ? ਉਹ ਲੱਗਿਆ ਕਿੱਥੇ? ਇਹਨਾਂ ਨੇ ਯੂਜ਼ ਕਿੱਥੇ ਕੀਤਾ?
ਨਾ ਤਾਂ ਸਰਕਾਰ ਵੱਲੋਂ ਕੋਈ ਸਮਾਨ ਦਿੱਤਾ ਹਾਲੇ ਤੱਕ, ਨਾ ਕੋਈ ਮੁਆਵਜ਼ੇ ਦਾ ਐਲਾਨ ਕੀਤਾ ਗਿਆ।
ਜੇ ਤੈਨੂੰ ਮੈਂ ਬਚਾਉਣਾ ਹੀ ਸੀ, ਫਿਰ ਤੈਨੂੰ ਡੋਬਣਾ ਕਾਹਤੋਂ ਸੀ? ਸਾਨੂੰ ਤਾਂ ਡੋਬਿਆ ਗਿਆ, ਫਿਰ ਸਾਨੂੰ ਕਿਹੜੇ ਇਹ ਮੁਆਵਜ਼ੇ ਦਾ ਐਲਾਨ ਕਰਨਗੇ? ਜੇ ਦੱਲਿਓ ਇਹ ਕਹਿੰਦੇ ਹੋ ਇਹ ਵੀ ਮੈਨ ਮੇਡ ਹੜ੍ਹ ਆ, ਹਰੇਕ ਪਾਰਟੀ ਜੇ ਇਹ ਕਹਿੰਦੀ ਆ, ਫਿਰ ਸਾਨੂੰ ਇਹਨਾਂ ਤੋਂ ਵੱਖ ਹੋਣਾ ਚਾਹੀਦਾ। ਫਿਰ ਤਾਂ ਕੋਈ ਦੁਸ਼ਮਣ ਹੀ ਮਾਰਦਾ ਹੁੰਦਾ ਆਪਦੇ ਲੋਕਾਂ ਨੂੰ, ਫਿਰ ਇਹ ਸਾਡੇ ਦੁਸ਼ਮਣ ਨਹੀਂ ਹੋਏ ਤਾਂ ਕੀ ਹੋਏ? ਇਹ ਗੁੰਡੇ ਐਮਐਲਏਆਂ ਦਾ ਇਹ ਕੰਮ ਨਹੀਂ ਵੀ ਤੁਸੀਂ ਪਜਾਮੇ ਲਵੇੜ ਕੇ ਆ ਕੇ ਅੱਜ ਸਾਡੇ ਲੋਕਾਂ 'ਚ ਕਹੋ ਵੀ ਮੈਂ ਹੜ੍ਹ ਪੀੜਤਾਂ ਦੀ ਸੇਵਾ ਕਰ ਰਿਹਾ। ਤੁਸੀਂ ਕਿਹੜੀ ਸੇਵਾ ਕਰ ਰਹੋਗੇ? ਤੁਸੀਂ ਕੋਈ ਦਿਹਾੜੀਦਾਰ ਰੱਖੇ ਆ? ਅਸੀਂ ਉੱਥੇ ਫ੍ਰੀ ਆਫ ਕਾਸਟ ਸੇਵਾ ਕਰ ਰਹੇ ਹਾਂ, ਅਸੀਂ ਆਪਣੇ ਆਪ ਨੂੰ ਰੀਬਿਲਡ ਕਰ ਲਾਂਗੇ, ਪਰ ਤੁਸੀਂ ਐਮਐਲਏ ਹੋਣ ਦੇ ਨਾਤੇ ਜਿਹੜਾ ਤੁਹਾਡਾ ਫਰਜ਼ ਸੀ ਉਹ ਤੁਸੀਂ ਨਿਭਾਇਆ? ਉਹ ਧਾਲੀਵਾਲ ਸਾਹਿਬ ਨੇ, ਉਹ ਮੈਂ ਕਹਿਣਾ ਮੈਂ ਵੀ ਧਾਲੀਵਾਲ ਹਾਂ, ਕਿਉਂ ਸਾਡਾ ਨੀਵਾਂ ਗੋਤ ਦਾ ਸਿਰ ਨੀਵਾਂ ਕਰਦਾ? ਦੇਖਿਓ ਜੇ ਕਿਸੇ ਨੇ ਰੇਟ ਵੱਧ ਲਾਇਆ, ਮੈਂ ਸਸਪੈਂਡ ਕਰ ਦੂੰ, ਮੈਂ ਤੁਹਾਡੀ ਦੁਕਾਨ ਬੰਦ ਕਰਵਾ ਦੂੰ। ਇਹ ਕੰਮ ਹੈ ਐਮਐਲਏ ਦਾ? ਇਹ ਤਾਂ ਕਾਨੂੰਨ ਬਣਿਆ ਵਾ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਆ, ਲਗਭਗ ਤੁਹਾਨੂੰ ਹਰ ਇੱਕ ਇਲਾਕਾ ਅਸੀਂ ਦਿਖਾਤਾ ਕਿ ਹਾਲਾਤ ਕੀ ਨੇ। ਤਾਂ ਉਸੇ ਵਿੱਚ ਸਰਕਾਰ ਦੀਆਂ ਜੋ ਨਲਾਇਕੀਆਂ ਨੇ ਤੁਹਾਨੂੰ ਉਹ ਵੀ ਲਗਾਤਾਰ ਦਿਖਾਈਆਂ ਕਿ ਜਿਹੜੇ ਪ੍ਰਬੰਧ ਕਰਨੇ ਹੁੰਦੇ ਆ ਸਮੇਂ ਸਿਰ ਉਹ ਨਹੀਂ ਕੀਤੇ ਗਏ। ਉਸ ਤੋਂ ਬਾਅਦ ਜੇਕਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਗੱਲ ਦੇਖੀਏ ਤਾਂ ਕਿਸ ਤਰੀਕੇ ਨਾਲ ਸ਼ੋਅ ਆਫ ਕਰ ਰਹੇ ਆ, ਪ੍ਰਸ਼ਾਦੇ ਦੇ ਨਾਲ ਫੋਟੋ ਪਾ ਰਹੇ ਆ, ਬਾਅਦ ਦੇ ਵਿੱਚੋਂ ਮੋੜ ਰਹੇ ਆ, ਉਹ ਵੀ ਤੁਹਾਨੂੰ ਸਾਰਾ ਕੁਝ ਤੁਸੀਂ ਦੇਖਿਆ ਹੋਊਗਾ। ਉਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਨੇ ਜੋ ਜੋ ਕਿ ਪੰਜਾਬ ਆਉਂਦੇ ਨੇ, ਇੱਕ ਦਿਨ ਆ ਕੇ ਵਾਪਸ ਚਲੇ ਜਾਂਦੇ ਨੇ। ਆਉਣ ਦਾ ਕਾਰਨ ਸੀਗਾ ਕਿ ਉਹਨਾਂ ਦੀ ਤਰੀਕ ਸੀਗੀ ਸ਼ਰਾਬ ਘੁਟਾਲੇ ਵਿੱਚ, ਤਾਂ ਉਹ ਕਹਿੰਦੇ ਕਿ ਮੈਂ ਸੇਵਾ ਕਰਨ ਜਾਣਾ ਆ। ਤੇ ਉਹਦੇ ਨਾਲ ਹੀ ਜੋ ਤਮਾਮ ਡੀਸੀ ਨੇ, ਜੋ ਬੜੇ ਚਰਚਾ ਦੇ ਵਿੱਚ ਨੇ ਇਸ ਸਮੇਂ ਕਿ ਉਹ ਸੇਵਾ ਕਰ ਰਹੇ ਆ, ਤਾਂ ਡੀਸੀਆਂ ਦਾ ਕੰਮ ਕੀ ਹੁੰਦਾ, ਸਾਰੀ ਗੱਲਬਾਤ ਕਰਾਂਗੇ। ਹੜ੍ਹ ਆਉਣ ਤੋਂ ਲੈ ਕੇ ਹੁਣ ਤੱਕ ਦੇ ਜੋ ਗੱਲਾਂ ਬਾਤਾਂ ਨੇ ਸਾਰੀਆਂ ਕਰਦੇ। ਸਾਡੇ ਨਾਲ ਸੁਖਵਿੰਦਰ ਕਲਕੱਤਾ ਸਰਪੰਚ ਹੋਣਗੇ। ਬਈ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ ਤੁਹਾਡਾ ਸੋ ਅੱਜ ਹੜ੍ਹ ਪੀੜਤਾਂ ਵਾਸਤੇ ਤੁਹਾਡੇ ਚੈਨਲ ਜਰੀਏ ਮੈਂ ਅਰਦਾਸ ਕਰਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜੋ ਵੀ ਹੜ੍ਹ ਪੀੜਤਾਂ ਦੀ ਮਦਦ ਕਰ ਰਿਹਾ ਉਹਨਾਂ ਨੂੰ ਬਹੁਤ ਹੌਸਲਾ ਅਫਜ਼ਾਈ ਤੇ ਤਾਕਤ ਬਖਸ਼ੇ।
ਜੀ। ਜੀ ਬਈ ਸਭ ਤੋਂ ਪਹਿਲਾ ਸਵਾਲ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਦੋਂ ਸੱਤਾ ਤੋਂ ਬਾਹਰ ਸੀਗੇ, ਇਹ ਕਹਿੰਦੇ ਰਹੇ ਕਿ ਜਿਹੜੇ ਹੜ੍ਹ ਹੁੰਦੇ ਆ ਇਹ ਕੁਦਰਤੀ ਨਹੀਂ ਹੁੰਦੇ, ਇਹ ਮੈਨ ਮੇਡ ਨੇ। ਤਾਂ ਹੁਣ ਜਦੋਂ ਉਹਨਾਂ ਦੀ ਸਰਕਾਰ ਹੈ, ਹੁਣ ਦੂਜੀ ਵਾਰ ਹੜ੍ਹ ਆ ਗਏ ਉਹਨਾਂ ਦੀ ਸਰਕਾਰ ਦੇ ਵਿੱਚ, ਹੁਣ ਉਹ ਕਹਿ ਰਹੇ ਆ ਕਿ ਭਾਈ ਕੁਦਰਤ ਦੇ ਅੱਗੇ ਕਿਹਦਾ ਵੱਸ ਚੱਲਦਾ। ਇਸ ਬਿਆਨ ਨੂੰ ਕਿਵੇਂ ਦੇਖਦੇ ਹੋ?
ਦੇਖੋ ਬਾਈ ਜੀ, ਭਗਵੰਤ ਮਾਨ ਦੀ ਜਿਹੜੀ ਕਾਰਜਸ਼ੈਲੀ ਆ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਕਿਸ ਤਰ੍ਹਾਂ ਦੀ ਕਾਰਜਸ਼ੈਲੀ ਪੰਜਾਬ 'ਚ ਕਰ ਰਹੇ ਆ। ਅਸੀਂ ਛੋਟੀ ਜਿਹੀ ਚੀਜ਼ ਤੋਂ ਸ਼ੁਰੂਆਤ ਕੀਤੀ ਸਰਪੰਚੀ ਤੋਂ, ਤੇ ਅਸੀਂ ਜਦੋਂ ਆਪਦੇ ਪਿੰਡ ਦੀ ਸਰਪੰਚੀ ਕਰਦੇ ਸੀ ਤੇ ਅਸੀਂ ਐਂ ਠੋਕ ਕੇ ਫੈਸਲੇ ਲਏ ਨੇ ਤੇ ਡਰ ਭੈ ਤੋਂ ਦੂਰ ਹੋ ਕੇ ਕੰਮ ਕੀਤਾ।
ਜੀ।
ਕਿਸੇ ਦੇ ਥੱਲੇ ਲੱਗ ਕੇ ਦਾ ਮਤਲਬ ਹੀ ਨਹੀਂ ਵੀ ਅਸੀਂ ਕੋਈ ਫੈਸਲਾ ਲਿਆ ਹੋਵੇ। ਅਸੀਂ ਜ਼ਰੂਰ ਇਹ ਕੀਤਾ ਵੀ ਲੋਕ ਜਿਹੜੀ ਗੱਲ ਭਾਉਂਦੇ ਆ ਨਾ, ਲੋਕ ਭਾਉਂਦੀ ਗੱਲ ਕੀਤੀ ਆ ਪਿੰਡ 'ਚ ਵੀ ਲੋਕ ਨਾਰਾਜ਼ ਨਾ ਹੋਣ, ਜੱਗ ਕੀ ਭਾਉਂਦਾ ਵੀ ਉਹ ਕਰੀਏ, ਉਹ ਹਮੇਸ਼ਾ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਆਪਣੇ ਵੱਡਿਆਂ ਤੋਂ ਰਾਏ ਲੈ ਕੇ ਚੱਲਿਆ। ਸੋ ਇਹ ਐਡੇ ਵੱਡੇ ਅਹੁਦੇ ਤੇ ਅੱਜ ਭਗਵੰਤ ਮਾਨ ਨੇ ਜੋ ਸਾਡਾ ਹਾਲ ਕਰਤਾ ਸੋਹਣੇ ਦੇਸ਼ ਪੰਜਾਬ ਦਾ, ਇਹ ਜਗ ਜ਼ਾਹਰ ਹੈ। ਭਾਖੜਾ ਬਿਆਸ ਜਿਹੜੀ ਮੈਨੇਜਮੈਂਟ ਹੈ ਹੁਣ ਤੱਕ ਇਹ ਪੰਜਾਬ ਦੇ ਹੱਥਾਂ 'ਚ ਸੀਗੀ।
ਜੀ।
ਇਮਤਿਆਜ਼, ਅਚਾਨਕ ਤੁਸੀਂ ਦੇਖ ਰਹੇ ਹੋ ਜਦੋਂ ਕਮਜ਼ੋਰ ਲੀਡਰਸ਼ਿਪ ਆਉਂਦੀ ਹੈ ਨਾ ਤਾਂ ਬੜੇ ਨੁਕਸਾਨ ਲੋਕਾਂ ਨੂੰ ਝੱਲਣੇ ਪੈਂਦੇ ਨੇ, ਜੋ ਉਹ ਆਪਦੇ ਲੋਕਾਂ ਦੀ ਹੱਕਾਂ ਦੀ ਨਾ ਗੱਲ ਕਰ ਸਕਣ। ਭਗਵੰਤ ਮਾਨ ਇੱਕ ਕਮਜ਼ੋਰ ਲੀਡਰ ਸਾਬਤ ਹੋਇਆ।
ਜੀ।
ਸੋ ਇਹਨਾਂ ਦੇ ਸਮੇਂ ਜਿਹੜੇ ਸਾਡੇ BBMB ਹੈ ਉਹਦਾ ਸਾਰਾ ਜਿਹੜਾ ਕੰਟਰੋਲ ਆ ਸੈਂਟਰ ਨੇ ਆਪਣੇ ਹੱਥ 'ਚ ਲੈ ਲਿਆ।
ਜੀ।
ਅੱਜ ਜਿਹੜੇ ਪੰਜਾਬ 'ਚ ਹੜ੍ਹ ਆਏ ਨੇ, ਤੁਸੀਂ ਦੇਖ ਰਹੇ ਹੋ ਚਾਰੋਂ ਪਾਸੇ ਹੜ੍ਹ ਆਏ ਨੇ, ਤੇ ਸਮੁੱਚੀਆਂ ਪਾਰਟੀਆਂ ਜਿਹੜੀਆਂ ਨੈਸ਼ਨਲ ਏਜੰਡੇ ਨਾਲ ਚੱਲਦੀਆਂ, ਕਾਂਗਰਸ, ਆਮ ਆਦਮੀ, BJP, ਇਹ ਕਹਿ ਰਹੀਆਂ ਵੀ ਇਹ ਜਿਹੜੇ ਹੜ੍ਹ ਆ ਇਹ ਕੁਦਰਤੀ ਨਹੀਂ ਆ, ਇਹ ਹੜ੍ਹ ਲਿਆਂਦੇ ਗਏ ਆ, ਮੈਨ ਮੇਡ ਹੜ੍ਹ ਆ।
ਜੀ।
ਇਸ ਲੋਕ ਪੂਰੇ ਡੰਕੇ ਦੇ ਚੋਟ ਤੇ ਕਹਿ ਰਹੇ ਨੇ, ਜਿਹੜੇ ਸੰਵਿਧਾਨਕ ਅਹੁਦਿਆਂ ਤੇ ਜਿਹੜੇ ਬੰਦੇ ਬੈਠੇ ਨੇ, MLA Aam Aadmi ਦੇ ਲਾ ਲਈਏ, ਕਾਂਗਰਸ ਦੇ ਲਾ ਲਈਏ। ਫਿਰ ਮੈਂ ਤੁਹਾਨੂੰ ਇੱਕ ਗੱਲ ਪੁੱਛਣਾ ਚਾਹੁੰਦਾ, ਜੇ ਇਹ ਕੁਦਰਤੀ ਹੜ੍ਹ ਨਹੀਂ ਗਏ, ਮੈਨ ਮੇਡ ਹੜ੍ਹ ਆ, ਫਿਰ ਤਾਂ ਸਾਨੂੰ ਡੋਬਿਆ ਗਿਆ, ਮਾਰਿਆ ਗਿਆ ਜਾਣ ਕੇ। ਉਸ ਤੋਂ ਬਾਅਦ ਵੀ ਇਹ ਫਿਰ ਸੈਂਟਰ ਦੀਆਂ ਪਾਲਿਸੀਆਂ ਦੇ ਕਿਵੇਂ ਥੱਲੇ ਲੱਗ ਸਕਦੇ ਆ? ਸੈਂਟਰ ਦੇ ਥੱਲੇ ਕਿਵੇਂ ਸੈਂਟਰ ਦੀ ਅਸੀਂ ਅਧੀਨਤਾ ਮੰਨ ਸਕਦੇ ਹਾਂ? ਫਿਰ ਤਾਂ ਇੱਕ ਜਿਹੜਾ ਅਸੀਂ ਕਹਿੰਦੇ ਆ ਵੀ ਅਸੀਂ ਵੱਖਵਾਦੀ ਸੋਚ ਦੇ ਮਾਲਕ ਹਾਂ, ਅਸੀਂ ਬਾਗੀ ਹਾਂ, ਅਸੀਂ ਤੁਹਾਡੇ ਨਾਲ ਨਹੀਂ ਰਹਿਣਾ ਚਾਹੁੰਦੇ, ਸਾਡੀ ਸੋਚ ਜਿਹੜੀ ਪੁਖਤਾ ਹੋ ਰਹੀ ਹੈ, ਫਿਰ ਸਾਨੂੰ ਡੋਬਿਆ ਗਿਆ ਨਾ।
ਜੀ।
ਦੇਖੋ, ਮੈਂ ਕਿਤੇ ਨਾ ਟਰੰਪ ਦਾ ਬਿਆਨ ਸੁਣ ਰਿਹਾ ਸੀ, ਮੈਨੂੰ ਨਹੀਂ ਲੱਗਦਾ ਉਹ ਕੋਈ ਫੇਕ ਬਿਆਨ ਆ ਜਾਂ ਇੰਗਲਿਸ਼ 'ਚ ਉਹਦਾ ਬਿਆਨ ਸੀ ਵੀ ਮੈਂ ਪਾਕਿਸਤਾਨ ਨਾਲ ਖੜਾ ਜਿਹੜੇ ਹੜ੍ਹ ਲਿਆਂਦੇ ਗਏ ਆ, ਇੰਡੀਆ ਨੇ ਇੱਕ ਪ੍ਰੋਕਸੀ ਵਾਰ ਪਾਕਿਸਤਾਨ ਦੇ ਅਗੇਂਸਟ ਸ਼ੁਰੂ ਕੀਤੀ ਆ।
ਜੀ।
ਇਹ ਹੜ੍ਹ ਇੰਡੀਆ ਨੇ ਜਾਣ ਕੇ ਭੇਜੇ ਆ ਪਾਕਿਸਤਾਨ। ਸੋ ਕਿ ਟਰੰਪ ਕਹਿ ਰਿਹਾ ਮੈਂ ਹਰ ਹਾਲਤ 'ਚ ਪਾਕਿਸਤਾਨ ਦੀ ਮਦਦ 'ਚ ਖੜਾ। ਸੋ ਕੀ ਪਾਕਿਸਤਾਨ ਨੂੰ ਡੋਬਦੇ ਡੋਬਦੇ ਭਗਵੰਤ ਮਾਨ ਜਿਹੜਾ ਵਿਚੋਲਾ ਬਣਿਆ ਵੀ ਪੰਜਾਬ ਨੂੰ ਵੀ ਡੋਬ ਕੇ ਲੈ ਗਏ ਉਹ ਹੜ੍ਹ। ਅਸੀਂ ਮੰਨਦੇ ਹਾਂ ਮੋਦੀ ਨੇ ਕਿਹਾ ਸੀ ਵੀ ਇੱਕ ਬੂੰਦ ਮੈਂ ਪਾਕਿਸਤਾਨ ਨੂੰ ਨਹੀਂ ਦਊਂਗਾ, ਪਾਕਿਸਤਾਨ ਦਾ ਪਾਣੀ ਰੋਕ ਦੂੰਗਾ। ਹੁਣ ਉਸੇ ਜਿਹੜਾ ਪਾਕਿਸਤਾਨ ਦਾ ਪਾਣੀ ਰੋਕਣਾ ਸੀ, ਉਸੇ ਨਾਲ ਪੰਜਾਬ ਨੂੰ ਤੇ ਪਾਕਿਸਤਾਨ ਨੂੰ ਡੋਬਿਆ ਗਿਆ। ਸੋ ਇਹ ਜਿਹੜੀ ਸਾਡੀ ਚੜ੍ਹਦੀ ਕਲਾ ਇਮਤਿਆਜ਼, ਮੈਂ ਹਮੇਸ਼ਾ ਪਹਿਲਾਂ ਤੋਂ ਕਹਿ ਰਿਹਾ, ਹਰ ਇੱਕ ਇੰਟਰਵਿਊ 'ਚ ਕਹਿ ਰਿਹਾ, ਇਸ ਤੋਂ ਵੱਡੀ ਪ੍ਰੋਬਲਮ ਆ ਇਹ ਲੋਕਾਂ ਨੂੰ। ਸੋ ਆ ਜਿਹੜੀ ਲੈਂਡ ਪੂਲਿੰਗ ਪਾਲਿਸੀ ਅਸੀਂ ਵਾਪਸ ਕਰਾਤੀ, ਅਸੀਂ 3 ਕਾਲੇ ਕਾਨੂੰਨ ਵਾਪਸ ਕਰਾਤੇ, ਇਹ ਸਾਡੀ ਚੜ੍ਹਦੀ ਕਲਾ ਦਾ ਪ੍ਰਤੀਕ ਨਹੀਂ ਕਿ ਜਿਨ੍ਹਾਂ ਦੇ ਖਿਲਾਫ ਅਸੀਂ ਇਹ ਸੰਘਰਸ਼ ਲੜ ਕੇ ਵਾਪਸ ਕਰਾਇਆ, ਉਹ ਸਾਡੇ ਖਿਲਾਫ ਵੈਰ ਵਿਦਰੋਹ ਨਹੀਂ ਰੱਖਦੇ ਹੋਣਗੇ, ਦੁਸ਼ਮਣੀਆਂ ਨਹੀਂ ਕੱਢਦੇ ਹੋਣਗੇ। ਇਹ ਹੜ੍ਹ ਉਹ ਚੀਜ਼ਾਂ ਦਾ ਨਤੀਜਾ, ਲੈਂਡ ਪੂਲਿੰਗ ਪਾਲਿਸੀ ਜਿਹੜੀ ਅਸੀਂ ਵਾਪਸ ਕਰਾਈ ਆ, ਭਗਵੰਤ ਮਾਨ ਉਹਦਾ ਵਿਚੋਲਾ ਬਣਿਆ ਵੀ ਪਾਕਿਸਤਾਨ ਨੂੰ ਤਾਂ ਡੋਬੋ, ਨਾਲ ਪੰਜਾਬ ਨੂੰ ਵੀ ਡੋਬੋ। ਠੀਕ ਆ, ਸੈਂਟਰ ਨੇ ਤਾਂ ਕੀਤਾ ਹੀ ਆ ਸਾਡਾ ਨਾਸ। ਤੇ ਉੱਥੇ ਤਮਾਸ਼ਬੀਨ ਬਣੀਆਂ ਵੀਆਂ ਪਾਰਟੀਆਂ, ਕਾਂਗਰਸ ਹੋ ਗਈ, ਅਕਾਲੀ ਦਲ ਹੋ ਗਈ, ਆਮ ਆਦਮੀ ਪਾਰਟੀ ਹੋ ਗਈ। ਇਹ ਕਿਸ ਮੂੰਹ ਨਾਲ ਕਹਿ ਰਹੇ ਨੇ ਇਹ ਅਕਾਲੀ ਦਲ ਵੀ, ਕਾਂਗਰਸ ਵੀ, ਆਮ ਆਦਮੀ ਪਾਰਟੀ ਵੀ, ਇਹ ਵੀ ਮੈਨ ਮੇਡ ਹੜ੍ਹ ਆ, ਇਹ ਕੁਦਰਤੀ ਹੜ੍ਹ ਨਹੀਂ ਹੈ। ਫਿਰ ਜੇ ਇਹ ਸੈਂਟਰ ਦੇ ਨੇ ਹੜ੍ਹ ਜਾਣਬੁੱਝ ਕੇ ਲਿਆਂਦੇ ਆ, ਫਿਰ ਇਹ ਸਾਨੂੰ ਮਾਰ ਰਹੇ ਨੇ, ਸਾਡੀ ਚੜ੍ਹਦੀ ਕਲਾ ਨੂੰ ਰੋਲਣਾ ਚਾਹੁੰਦੇ ਆ। ਦੱਸੋ, ਇਹ ਹੋਰ ਤੁਹਾਡਾ ਕੋਈ ਸਵਾਲ ਇਸ ਸੰਬੰਧੀ?
ਉਹਦੇ ਨਾਲ ਹੀ ਸਵਾਲ ਇਹ ਹੈ ਕਿ ਸਰਕਾਰ ਹੁਣ ਲਗਾਤਾਰ ਜੁਟੀ ਹੋਈ ਹੈ ਕਿ ਅਸੀਂ ਹੈਲਪ ਕਰ ਰਹੇ ਹਾਂ ਲੋਕਾਂ ਦੀ ਫਸੇ ਹੋਏ ਨੇ। ਕੀ ਲੱਗਦਾ ਨਹੀਂ ਕਿ ਇਹ ਜਿਹੜੇ ਕੰਮ ਹੁੰਦਾ ਸਰਕਾਰ ਦਾ ਬੰਨਾਂ ਦੇ ਪੱਕਾ ਕਰਨਾ ਜਾਂ ਆਸੇ-ਪਾਸੇ ਦੇਖਣਾ ਕਿ ਮਾਹੌਲ ਕੀ ਆ, ਕਿਉਂਕਿ ਸਰਕਾਰ ਨੇ ਪਹਿਲਾਂ ਕਿਹਾ ਸੀ ਕਿ ਪੰਜਾਬ ਦੇ ਵਿੱਚ ਭਾਰੀ ਮੀਂਹ ਪੈਣੇ ਆ ਜਾਂ ਉੱਪਰ ਮੀਂਹ ਭਾਰੀ ਪੈਣੇ, ਹੜ੍ਹ ਆ ਸਕਦੇ ਨੇ, ਇਹ ਪ੍ਰਬੰਧ ਜਿਹੜੇ ਪਹਿਲਾਂ ਕਰਨੇ ਸੀਗੇ ਕਿਉਂ ਨਹੀਂ ਕੀਤੇ ਗਏ? ਕੀ ਲੱਗਦਾ ਵੀ ਹੁਣ ਕਿਉਂ ਕਰ ਰਹੇ ਆ ਸਰਕਾਰ?
ਦੇਖੋ, ਆਮ ਪਿੰਡਾਂ 'ਚ ਨਾ ਹੜ੍ਹਾਂ ਤੋਂ ਪਹਿਲਾਂ ਪੰਚਾਇਤਾਂ ਐਕਸਰਸਾਈਜ਼ ਕਰਨ ਲੱਗ ਜਾਂਦੀਆਂ ਨੇ।
ਜੀ।
ਕੀ ਕਰਦੇ ਆ? ਛੱਪੜਾਂ ਦੀ ਸਫਾਈ ਕਰਾਉਂਦੇ ਆ, ਡਰੇਨਾਂ ਦੀ ਸਫਾਈ ਕਰਾਉਂਦੇ ਆ, ਜਿਹੜੇ ਪਿੰਡ 'ਚ ਨਹਿਰਾਂ ਲੰਘਦੀਆਂ ਉਹਦੀਆਂ ਪੱਟੜੀਆਂ ਦਰੁਸਤ ਕਰਾਉਂਦੇ ਆ। ਆਮ ਜੇ ਮੇਰੀ ਪੰਚਾਇਤ 'ਚ ਇਹ ਕੰਮ ਰੈਗੂਲਰ ਮਨਰੇਗਾ ਰਾਹੀਂ ਚੱਲਦਾ ਸੀ।
ਜੀ।
ਵੀ ਜੇ ਅਸੀਂ ਛੋਟੇ ਲੈਵਲ 'ਤੇ ਇਹ ਚੀਜ਼ਾਂ ਕਰਵਾ ਰਹੇ ਹਾਂ ਤਾਂ ਜਿਹੜਾ ਪੰਜਾਬ ਦਾ ਰਾਜਾ ਜਾਂ ਪੰਜਾਬ ਦੀ ਸਰਕਾਰ ਹੈ, ਉਹ 200 250 ਕਰੋੜ ਰੁਪਈਆ ਉਹ ਵਿਧਾਨ ਸਭਾ 'ਚ ਕਹਿ ਰਹੀ ਆ ਵੀ ਅਸੀਂ ਹੜ੍ਹ ਪੀੜਤ ਹੜ੍ਹਾਂ ਨੂੰ ਰੋਕਣ ਵਾਸਤੇ ਅਸੀਂ ਜਾਰੀ ਕੀਤਾ।
ਜੀ।
ਉਹ 250 ਕਰੋੜ ਗਿਆ ਕਿੱਥੇ? ਉਹ ਲੱਗਿਆ ਕਿੱਥੇ? ਇਹਨਾਂ ਨੇ ਯੂਜ਼ ਕਿੱਥੇ ਕੀਤਾ? ਸੋ ਤੁਸੀਂ ਭਗਵੰਤ ਮਾਨ ਬਾਰੇ ਗੱਲ ਕੀਤੀ। ਦੇਖੋ, ਮੈਂ ਇੱਕ ਵੀਡੀਓ ਦੇਖ ਰਿਹਾ ਸੀ ਤੇ ਬੜੀ ਜਿਹੜੀ ਬਾਣੀ ਪੜ੍ਹਦੇ ਆ ਨਾ, ਜਾਂ ਬਾਣੀ ਨਾਲ ਜੁੜੇ ਆ ਜਾਂ ਗੁਰੂ ਘਰਾਂ ਨਾਲ ਜੁੜੇ ਜਿਹੜੇ ਵੀ ਲੋਕ ਆ, ਉਹਨਾਂ ਦੀ ਬਾਣੀ 'ਚ ਜੀਭ ਤੇ ਕਦੇ ਨਾ ਕਿਤੇ ਰੱਬ ਵਸਦਾ ਹੈਗਾ। ਤੇ ਮੈਂ ਤੁਹਾਡੇ ਨਾਲ ਚੈਨਲ ਤੇ ਇੱਕ ਦੇਖਿਆ ਸੀਗਾ ਇਹ ਸਾਡੇ ਜਿਹੜੇ ਜਥੇਦਾਰ ਸਾਹਿਬ ਉਹ ਕਹਿ ਰਹੇ ਆ ਵੀ ਜਿਹੜਾ ਰਾਜਾ ਆਪਦੀ ਜਨਤਾ ਦੀ ਰਾਖੀ ਨਾ ਕਰ ਸਕੇ, ਆਪਦੀ ਜਨਤਾ ਦੀ ਜਿਹੜੀ ਆ ਉਮੀਦ ਤੇ ਖਰਾ ਨਾ ਉਤਰ ਸਕੇ, ਆਪਦੀ ਜਨਤਾ ਵਾਸਤੇ ਸੰਘਰਸ਼ ਨਾ ਕਰ ਸਕੇ, ਉਸ ਨੂੰ ਮਰ ਜਾਣਾ ਚਾਹੀਦਾ।
ਜੀ,
ਤੇ ਉਸ ਦੇ ਜ਼ੁਬਾਨ ਤੇ ਮੈਂ ਸੋਚਦਾ ਵੀ ਉਹ ਰੱਬ ਦੇ ਬੋਲ ਨੇ ਜਿਹੜੇ ਸਾਡੇ ਜਥੇਦਾਰ ਹੈ ਨਾ। ਅੱਜ ਕੰਟਰੋਵਰਸੀ ਤਾਂ ਬੜੀ ਹੁੰਦੀ ਆ ਜਥੇਦਾਰਾਂ ਨੂੰ ਲੈ ਕੇ ਵੀ ਜੋ ਉੱਥੇ ਕਾਬਜ਼ ਨੇ। ਮੈਂ ਕਹਿੰਦਾ ਵੀ ਇਹ ਗੁਰੂ ਦਾ ਭਾਣਾ ਗਾ ਵੀ ਜਿਹੜੇ ਵੀ ਜਥੇਦਾਰ ਨੇ ਠੀਕ ਆ, ਉਹ ਜੇ ਬੋਲਿਆ ਨਾ ਉਸ ਦੀ ਬਾਣੀ 'ਚ ਰੱਬ ਹੀ ਉਤਰਿਆ। ਤੇ ਅੱਜ ਦੇਖ ਲਓ ਭਗਵੰਤ ਮਾਨ ਪਿਆ ਕਿੱਥੇ ਆ। ਭਗਵੰਤ ਮਾਨ ਸਾਡਾ ਰਾਜਾ, ਸਾਡਾ ਸੀਐਮ ਹਸਪੀਟਲ 'ਚ ਪਿਆ ਹੋਵੇ ਤੇ ਲੋਕ ਕਹਿੰਦੇ ਹੁਣ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ, ਤਾਂ ਇੱਕ ਗੁਰੂ ਘਰੇ ਅਰਦਾਸ ਨਾ ਹੋਵੇ ਉਹਦੇ ਹੱਕ 'ਚ, ਉਸ ਦੀ ਪਾਰਟੀ ਨਾ ਬੋਲੇ, ਉਸ ਦੇ ਐਮਐਲਏ ਨਾ ਬੋਲਣ। ਉਹਨੇ ਸੈਂਟਰ ਦੇ ਪਿੱਛੇ ਲੱਗ ਕੇ, ਦਿੱਲੀ ਵਾਲਿਆਂ ਦੇ ਪਿੱਛੇ ਲੱਗ ਕੇ ਇਹ ਹਾਲ ਕੀਤਾ ਪੰਜਾਬ ਦਾ। ਅੱਜ ਤਰਸਤਾ ਪੰਜਾਬ, ਦਿੱਲੀ ਵਾਲਿਆਂ ਨੂੰ ਦੇਖਣਾ ਨਹੀਂ ਚਾਹੁੰਦਾ, ਦਿੱਲੀ ਵਾਲਿਆਂ ਦੀ ਕੋਈ ਮਦਦ ਨਹੀਂ ਚਾਹੁੰਦਾ। ਉੱਥੇ ਫੇਰ ਸਾਡੇ ਮੂੰਹ ਤੇ ਚਪੇੜਾਂ ਮਾਰੀਆਂ ਜਾਂਦੀਆਂ। ਕਾਂਗਰਸ ਕੱਲ ਦਿੱਲੀ ਵਾਲਿਆਂ ਨੂੰ ਫੇਰ ਲੈ ਕੇ ਚਲੀ ਗਈ, ਕੋਈ ਕਿਹੜਾ ਵਗੇਲ ਆ ਇਹਨਾਂ ਦਾ ਉਹਨੂੰ ਲੈ ਕੇ ਚਲੀ ਗਈ। ਅਸੀਂ ਜੇ ਆਮ ਆਦਮੀ ਤੋਂ ਪੀੜਤ ਆ ਵੀ ਦਿੱਲੀ ਵਾਲੇ ਇਹ ਨਾ ਲੈ ਕੇ ਆਉਣ, ਫਿਰ ਕਾਂਗਰਸ ਕਿਵੇਂ ਲੈ ਕੇ ਆਊ? ਕਿ ਹੁਣ ਜਾਗ ਲੱਗਦਾ ਜਾਂਦਾ ਦਿੱਲੀ ਵਾਲਿਆਂ ਨੂੰ ਵੀ ਭਾਈ ਆਮ ਆਦਮੀ ਨੇ ਪੂਰਾ ਇੱਥੇ ਠੋਕ ਕੇ ਪੈਸਾ ਖਾਧਾ ਪੰਜਾਬ 'ਚ, ਹੁਣ ਦੂਜੀਆਂ ਪਾਰਟੀਆਂ ਜਿਹੜੀਆਂ ਆਉਣੀਆਂ ਚਾਹੁੰਦੀਆਂ ਉਹ ਵੀ ਇਸੇ।
ਕੋਈ ਦਿਨ ਪਹਿਲਾਂ ਅਰਵਿੰਦ ਕੇਜਰੀਵਾਲ ਵੀ ਆਉਂਦੇ ਆ ਪੰਜਾਬ, ਕਹਿੰਦੇ ਮੈਂ ਸੇਵਾ ਕਰਨ ਆਇਆ ਹੋਇਆ ਬੜੀ, ਕਹਿੰਦੇ ਮੈਂ ਸੇਵਾ ਕਰਕੇ ਗਿਆ। ਇੱਕ ਦਿਨ ਆਏ ਸੀਗੇ, ਕਹਿੰਦੇ ਕਿ ਲੋਕਾਂ ਦੇ ਕੋਲੇ ਘਰੇ ਜਾ ਕੇ ਕਹਿੰਦੇ ਕਿ ਅਸੀਂ ਦਿੱਲੀ ਤੋਂ ਸਮਾਨ ਲੈ ਕੇ ਆਵਾਂਗੇ, ਪੈਸਾ ਦੇਵਾਂਗੇ ਤੁਹਾਨੂੰ ਲੈ ਕੇ।
ਦੇਖੋ, ਅਰਵਿੰਦ ਕੇਜਰੀਵਾਲ ਜਿਹੜਾ ਕਹਿ ਰਿਹਾ ਵੀ ਮੈਂ ਪੰਜਾਬ ਵਾਸਤੇ ਆ ਰਿਹਾ, ਤਾਂ ਪੰਜਾਬ ਨੂੰ ਇਹਦੀ ਸੇਵਾ ਐਕਸੈਪਟ ਨਹੀਂ ਕਰਨੀ ਚਾਹੀਦੀ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਸਾਡੀ ਕੌਮ 'ਚ ਜਜ਼ਬਾ, ਸਾਡੀ ਕੌਮ 'ਚ ਚੜ੍ਹਦੀ ਕਲਾ ਵੀ ਭਾਈ ਭਾਈ ਨਾਲ ਖੜੂਗਾ। ਦੇਖੋ, ਕੋਈ ਹੋਰ ਸਟੇਟ ਤੋਂ ਸਹਾਇਤਾ ਆਉਂਦੀ ਆ, ਅਸੀਂ ਉਹਨੂੰ ਨਿੰਦ ਨਹੀਂ ਸਕਦੇ, ਮਾੜਾ ਨਹੀਂ ਕਹਿ ਸਕਦੇ, ਪਰ ਲੋੜ ਨਹੀਂ ਸਾਨੂੰ। ਅਸੀਂ ਆਪਦੇ ਸਿਰ ਤੇ ਉੱਠਾਂਗੇ। ਅਸੀਂ ਬਾਰ-ਬਾਰ ਉੱਜੜੇ ਆ ਤੇ ਅਸੀਂ ਉੱਜੜ ਉੱਜੜ ਕੇ ਬਸੇ ਆ। ਇਹੀ ਪੰਜਾਬ ਹੈ ਤੇ ਇਹੀ ਸਾਡੀ ਜਿਹੜੀ ਆ, ਇਹ ਸਾਡੀ ਇਹ ਹੰਕਾਰ ਨਹੀਂ, ਇਹ ਸਾਡੀ ਚੜ੍ਹਦੀ ਕਲਾ ਗੀ। ਅਸੀਂ ਆਪਦੇ ਭਾਈ ਨਾਲ ਖੜਾਂਗੇ। ਅੱਜ ਮਾਝੇ ਜਾਂ ਦੁਆਬੇ 'ਚ ਜਿਹੜੇ ਹੜ੍ਹ ਆਏ ਨੇ, ਉੱਥੇ ਜਾ ਕੇ ਸਮੁੱਚਾ ਸਾਡਾ ਮਾਲਵਾ ਹਲਕਾ ਖੜਾ ਹੈਗਾ।
ਜੀ
ਭਾਈ ਨਾਲ ਭਾਈ ਨਹੀਂ ਖੜੂਗਾ ਤਾਂ ਹੋਰ ਕੌਣ ਖੜੂਗਾ? ਕਿਸੇ ਚੀਜ਼ ਦੀ ਟੋਟ ਨਹੀਂ। ਅਸੀਂ ਜੇ ਦੁਨੀਆ ਨੂੰ ਅਸੀਂ ਐਡਾ ਵੱਡਾ ਇੱਕ ਕਨਸੈਪਟ ਦੇ ਸਕਦੇ ਹਾਂ ਫ੍ਰੀ ਆਫ ਕਾਸਟ ਲੰਗਰ ਦਾ, ਤੇ ਅਸੀਂ ਸਮੁੱਚੀ ਦੁਨੀਆ ਦਾ ਅੰਨ ਨਾਲ ਪੇਟ ਪਾਲਦੇ ਹਾਂ, ਤਾਂ ਇਹ ਛੋਟੀ ਵਿਪਤਾ ਸਾਡੇ ਲਈ, ਇਹਨੂੰ ਪਾਰ ਪਾ ਲਾਂਗੇ।
ਜੀ,
ਬੜੇ ਸ਼ਾਨਦਾਰ ਤਰੀਕੇ ਨਾਲ ਅਸੀਂ ਬਾਊਂਸ ਬੈਕ ਕਰਾਂਗੇ, ਉੱਠ ਕੇ ਦੁਬਾਰੇ ਆਵਾਂਗੇ। ਜਿਹੜੇ ਅੱਜ ਸਾਡੇ ਘਰ ਡੁੱਬੇ ਨੇ, ਵੱਡਾ ਨੁਕਸਾਨ ਹੋਇਆ, ਸਾਡੇ ਪਸ਼ੂਆਂ ਦਾ ਹੋਇਆ, ਲੋਕਾਂ ਦਾ ਹੋਇਆ, ਘਰਾਂ ਦਾ ਹੋਇਆ, ਦੁਬਾਰੇ ਉਹ ਸੁੰਦਰ ਬਣਾ ਕੇ ਵਾਪਸ ਆਵਾਂਗੇ। ਪਰ ਸਰਕਾਰ ਜਿਹੜੀ ਸਰਕਾਰ ਦੀ ਕੰਮ ਹੁੰਦਾ ਨਾ, ਤੁਸੀਂ ਪੁੱਛਿਆ ਸਰਕਾਰ ਦਾ ਕੰਮ ਕੀ ਹੁੰਦਾ, ਮੈਂਬਰ ਆਫ ਲੈਜਿਸਲੇਟਿਵ ਅਸੈਂਬਲੀ MLAs ਨੇ ਜਿਹੜੇ, ਇਹਨਾਂ ਦਾ ਕੰਮ ਕੀ ਆ?
ਜੀ, ਜੀ,
ਇਹਨਾਂ ਦਾ ਕੰਮ ਆ ਕਾਨੂੰਨ ਬਣਾਉਣਾ, ਕਾਨੂੰਨ ਇੰਪਲੀਮੈਂਟ ਕਰਵਾਉਣਾ ਆਪਦੇ ਹਲਕਿਆਂ 'ਚ, ਠੀਕ ਆ, ਲੋਕਾਂ ਦੇ ਹੱਕਾਂ ਦੀ ਰਾਖੀ ਕਰਨੀ, ਇਹੋ ਜਿਹੇ ਕਾਨੂੰਨ ਬਣਾਉਣੇ ਵਿਧਾਨ ਸਭਾ 'ਚ। ਇਹ ਗੁੰਡੇ ਐਮਐਲਏਆਂ ਦਾ ਇਹ ਕੰਮ ਨਹੀਂ ਵੀ ਤੁਸੀਂ ਪਜਾਮੇ ਲਵੇੜ ਕੇ ਆ ਕੇ ਅੱਜ ਸਾਡੇ ਲੋਕਾਂ 'ਚ ਕਹੋ ਵੀ ਮੈਂ ਹੜ੍ਹ ਪੀੜਤਾਂ ਦੀ ਸੇਵਾ ਕਰ ਰਿਹਾ। ਤੁਸੀਂ ਕਿਹੜੀ ਸੇਵਾ ਕਰ ਰਹੋਗੇ? ਤੁਸੀਂ ਕੋਈ ਦਿਹਾੜੀਦਾਰ ਹੋ ਰੱਖੇ ਆ? ਅਸੀਂ ਉੱਥੇ ਫ੍ਰੀ ਆਫ ਕਾਸਟ ਸੇਵਾ ਕਰ ਰਹੇ ਹਾਂ, ਅਸੀਂ ਆਪਣੇ ਆਪ ਨੂੰ ਰੀਬਿਲਡ ਕਰ ਲਾਂਗੇ। ਪਰ ਤੁਸੀਂ ਐਮਐਲਏ ਹੋਣ ਦੇ ਨਾਤੇ ਜਿਹੜਾ ਤੁਹਾਡਾ ਫਰਜ਼ ਸੀ ਉਹ ਤੁਸੀਂ ਨਿਭਾਇਆ? ਪੰਜਾਬ ਜਿਹੜਾ ਡੁੱਬਿਆ ਹੜ੍ਹ ਨਾਲ, ਤੁਸੀਂ ਕਾਨੂੰਨ ਬਣਾਉਣੇ ਸੀ, ਤੁਸੀਂ ਬੰਨ ਮਜ਼ਬੂਤ ਕਰਾਉਣੇ ਸੀ, ਤੁਸੀਂ ਦੇਖਣਾ ਸੀ ਜਿਹੜਾ 250 ਕਰੋੜ ਰੁਪਈਆ ਆਇਆ ਤੁਹਾਡੇ ਡੀਸੀਆਂ ਨੇ ਲਾਇਆ ਕਿ ਨਹੀਂ, ਤੁਹਾਡੇ ਬਲਾਕਾਂ 'ਚ ਜਿਹੜੇ BDPOs ਨੇ ਸਰਪੰਚਾਂ ਰਾਹੀਂ ਉਹ ਪੈਸਾ ਲੱਗਿਆ ਕਿ ਨਹੀਂ। ਹੁਣ ਮੇਰੇ ਪਿੰਡ ਦੀ ਗੱਲ ਹੈ ਚੌਥੇ ਮੇਰੇ ਪਿੰਡ ਪੂਰਾ ਪਾਣੀ ਭਰ ਗਿਆ ਸੀ, ਨਾ ਤਾਂ ਮੇਰੇ ਪਿੰਡ ਕਿਸੇ ਡਰੇਨ ਦੀ ਸਫਾਈ ਹੋਈ ਸੀ, ਨਾ ਨਹਿਰ ਦੀਆਂ ਪਟੜੀਆਂ ਦੀ ਸਫਾਈ ਹੋਈ ਸੀ, ਨਾ ਛੱਪੜਾਂ ਦੀ ਸਫਾਈ ਹੋਈ ਸੀ।
ਜੀ,
ਈਵਨ ਕਿ ਇਮਤਿਆਜ਼ ਜਿਹੜਾ ਮੈਂ 70 ਲੱਖ ਰੁਪਈਆ ਲਾ ਕੇ ਇੱਕ ਪ੍ਰੋਜੈਕਟ ਪਾਸ ਕਰਵਾਇਆ ਸੀ ਪਾਈਪਲਾਈਨ ਦਾ 4 ਕਿਲੋਮੀਟਰ ਦਾ ਤੇ ਛੱਪੜ ਦਾ, ਆਮ ਆਦਮੀ ਦੇ ਲੋਕਾਂ ਨੇ ਵੀ ਇਹ ਸੁਖਵਿੰਦਰ ਨੇ ਬੁਲਾਇਆ, ਜਦੋਂ ਮੈਂ ਸਸਪੈਂਡ ਹੋ ਗਿਆ ਮਹੀਨੇ ਬਾਅਦ ਉਹਦੇ ਵਿੱਚ ਸੀਮੈਂਟ ਬਜਰੀ ਭਰ ਕੇ ਬੰਦ ਕਰਤਾ ਤੇ ਜਾ ਕੇ ਉੱਥੇ ਮੈਂ ਲਾਈਵ ਹੋਇਆ ਤੇ ਆਥਣ ਹੀ ਅਫਸਰਸ਼ਾਹੀ ਦੇ ਧਿਆਨ ਚ ਆਇਆ ਤੇ ਉਹ ਖੁੱਲ ਗਿਆ।
ਜੀ, ਜੀ।
ਸੋ ਇਹ ਲੋਕ, ਇਨ ਲੋਕਾਂ ਤੋਂ ਅਸੀਂ ਕੀ ਉਮੀਦ ਕਰ ਸਕਦੇ ਹਾਂ? ਇਹ ਲੋਕ ਸਾਡੀ ਕੌਮ ਦਾ ਭਲਾ ਨਹੀਂ ਕਰ ਸਕਦੇ। ਆਮ ਆਦਮੀ ਤੋਂ ਤਾਂ ਅਸੀਂ ਬਿਲਕੁਲ ਉਮੀਦ ਹੀ ਨਹੀਂ ਕਰ ਸਕਦੇ ਕਿਸੇ ਵੀ ਕਿਸਮ ਦਾ। ਵੀ ਦੱਸੋ ਇਹ ਜਿਹੜੇ MLAs ਅੱਜ ਜਾ ਰਹੇ ਨੇ, ਉਹ ਧਾਲੀਵਾਲ ਸਾਹਿਬ ਨੇ, ਉਹ ਮੈਂ ਕਹਿਣਾ ਮੈਂ ਵੀ ਧਾਲੀਵਾਲ ਹਾਂ, ਕਿਉਂ ਸਾਡਾ ਨੀਵਾਂ ਗੋਤ ਦਾ ਸਿਰ ਨੀਵਾਂ ਕਰਦਾ? ਉਹ ਤੂੰ ਜਾ ਕੇ ਸਰੇ ਬਾਜ਼ਾਰ ਇਹੋ ਜਿਹੀਆਂ ਮਸ਼ਹੂਰੀਆਂ ਕਰ ਰਹੇ ਹਾਂ, ਦੇਖਿਓ ਜੇ ਕਿਸੇ ਨੇ ਰੇਟ ਵੱਧ ਲਾਇਆ ਮੈਂ ਸਸਪੈਂਡ ਕਰ ਦੂੰ, ਮੈਂ ਤੁਹਾਡੀ ਦੁਕਾਨ ਬੰਦ ਕਰਵਾ ਦੂੰ। ਇਹ ਕੰਮ ਹੈ MLA ਦਾ? ਇਹ ਤਾਂ ਕਾਨੂੰਨ ਬਣਿਆ ਵਾ, ਕਾਨੂੰਨ ਹੈ ਵੀ ਕੋਈ ਵੀ ਆਪਦਾ ਦੇ ਸਮੇਂ ਕੀ ਆਮ ਵੀ ਰੇਟ ਤੋਂ ਵੱਧ ਸਮਾਨ ਨਹੀਂ ਵੇਚ ਸਕਦਾ। ਤੁਸੀਂ ਉੱਥੇ ਆਪਦੀਆਂ ਰੀਲਾਂ ਬਣਾ ਰਹੇ ਹੋ, ਮਸ਼ਹੂਰੀਆਂ ਕਰ ਰਹੇ ਹੋ। ਜਿਹੜੇ ਲੋਕ ਹੜ੍ਹਾਂ ਨੂੰ ਇੱਕ ਟੂਰਿਜ਼ਮ ਦੇ ਤਰ੍ਹਾਂ ਲੈ ਰਹੇ ਆ ਨਾ, ਉਹਨਾਂ ਨੂੰ ਮਾੜਾ ਜਿਹਾ ਬਾਜ ਆਉਣਾ ਚਾਹੀਦਾ। ਤੇ ਇੱਕ ਮੇਰੀ ਹੋਰ ਵੀ ਅਪੀਲ, ਕੁਝ ਮੇਰੇ ਦੋਸਤਾਂ ਨੇ ਭਾਵੁਕ ਹੋ ਕੇ ਇਹ ਗੱਲ ਕਹਿਤੀ ਸੀ ਵੀ ਪੰਜਾਬ ਤਾਂ ਸਮੁੱਚੇ ਦੇਸ਼ ਨਾਲ ਖੜਦਾ ਤੇ ਇਹਦੇ ਨਾਲ ਕੋਈ ਨਹੀਂ ਖੜਦਾ। ਆਪਾਂ ਨਹੀਂ ਕਿਸੇ ਤੋਂ ਮਦਦ ਮੰਗਣੀ, ਕੋਈ ਆਉਂਦੀ ਆ ਤਾਂ welcome, ਠੀਕ ਆ, ਆਪਾਂ ਹੱਕ ਮੰਗਣਾ। ਹੱਕ ਕੀ ਆ? ਹੱਕ ਹੈ ਆਮ ਆਦਮੀ ਦੇ ਜਿਹੜੇ ਲੋਕ ਆਉਂਦੇ ਨਾ ਤੁਹਾਡੇ ਵਿਚਾਲੇ, ਕਾਲਰ ਫੜੋ ਉਹਨਾਂ ਦਾ ਕਾਲਰ, ਸੇਧ ਲਓ ਬਿਹਾਰ ਤੋਂ, ਸੇਧ ਲਓ ਯੂਪੀ ਤੋਂ, ਬਣਨ ਨਹੀਂ ਦਿੰਦੇ, ਡਲੇ ਮਾਰਦੇ ਆ ਉਹਨਾਂ ਦੇ ਲੀਡਰਾਂ ਦੇ ਇਹੋ ਜਿਹਿਆਂ ਦੇ। ਤੇ ਆਪਾਂ ਆ ਕੇ ਬੇਸ਼ਰਮ ਆਪਣੇ ਮੂਹਰੇ ਖੜੇ ਨੇ, ਉਹਨਾਂ ਤੋਂ ਪੁੱਛੋ ਵੀ ਸਾਡਾ ਹੱਕ ਕਿੱਥੇ ਆ? ਅਸੀਂ ਜਿਹੜਾ ਟੈਕਸ ਦਿੰਨੇ ਆ, ਸਾਡੇ ਦੇਸ਼ ਦੀ ਜਿਹੜੀ ਕਮਾਈ ਹੈ ਉਹ ਕਿੱਧਰ ਗਈ? ਤੁਸੀਂ ਆਓ ਲੈ ਕੇ ਮੁਆਵਜ਼ਾ ਲੈ ਕੇ ਆਓ ਸਾਡੇ ਵਿਚਕਾਰ।
ਅੱਛਾ, ਇਹ ਵੀ
MLAs ਨੂੰ ਇਹ ਕਹਿਣਾ, ਪਾਰਟੀਆਂ ਨੂੰ ਇਹ ਕਹਿਣਾ ਮੁਆਵਜ਼ਾ ਲੈ ਕੇ ਆਓ ਜਿਹੜਾ ਸਾਡਾ ਹੱਕ ਆ, ਸੈਂਟਰ ਤੋਂ ਵੀ ਅਸੀਂ ਹੱਕ ਮੰਗਣੀ ਆ, ਭੀਖ ਨਹੀਂ ਮੰਗਣੀ।
ਇਹ ਵੀ ਵੱਡਾ ਸਵਾਲ ਹੈ ਕਿ ਹੁਣ ਤੱਕ ਕੋਈ ਮੁਆਵਜ਼ੇ ਦਾ ਐਲਾਨ ਨਹੀਂ ਕੀਤਾ ਗਿਆ। ਜਿੰਨੇ ਮੁੱਖ ਮੰਤਰੀ ਹੋਵੇ ਚਾਹੇ ਐਮਐਲਏ ਹੁਣ ਮੰਤਰੀ ਹੁਣ ਜਾਂਦੇ ਆ, ਆਪਣੇ ਵਲੰਟੀਅਰਾਂ ਨੂੰ ਕਹਿੰਦੇ ਕਿ ਰਾਸ਼ਨ ਇਕੱਠਾ ਕਰੋ, ਵੰਡ ਕੇ ਆਉਣਾ। ਨਾ ਤਾਂ ਸਰਕਾਰ ਵੱਲੋਂ ਕੋਈ ਸਮਾਨ ਦਿੱਤਾ ਹਾਲੇ ਤੱਕ, ਨਾ ਕੋਈ ਮੁਆਵਜ਼ੇ ਦਾ ਐਲਾਨ ਕੀਤਾ ਗਿਆ।
ਜੇ ਤੈਨੂੰ ਮੈਂ ਬਚਾਉਣਾ ਹੀ ਸੀ ਫਿਰ ਤੈਨੂੰ ਡੋਬਣਾ ਕਾਹਤੋਂ ਸੀ? ਸਾਨੂੰ ਤਾਂ ਡੋਬਿਆ ਗਿਆ, ਫਿਰ ਸਾਨੂੰ ਕਿਹੜੇ ਇਹ ਮੁਆਵਜ਼ੇ ਦਾ ਐਲਾਨ ਕਰਨਗੇ ਸਾਡੇ? ਠੀਕ ਆ, ਪੰਜਾਬ ਬਾਰਡਰ ਸਟੇਟ ਹੈ, ਪੰਜਾਬ ਤੁਹਾਡੇ ਸਰਹੱਦਾਂ ਦੀ ਰਾਖੀ ਕਰਦਾ, ਪੰਜਾਬ ਹਿੰਦੁਸਤਾਨ ਦਾ ਤਾਜ ਹੈ। ਤੁਸੀਂ ਸਾਡੇ ਨਾਲ ਹਾ ਦਾ ਹੀ ਨਾਰਾ ਮਾਰ ਦਿੰਦੇ। ਜਦੋਂ ਹੜ੍ਹ ਆਇਆ ਮੋਦੀ ਸਾਹਿਬ ਕੋਈ ਟਵੀਟ ਕਰ ਦਿੰਦਾ, ਭਗਵੰਤ ਮਾਨ ਸਾਡੇ ਵਿਚਕਾਰ ਆ ਜਾਂਦਾ। ਭਗਵੰਤ ਮਾਨ ਨਾਸ਼ਤਾ ਕਰ ਰਿਹਾ ਉੱਥੇ ਜਾ ਕੇ ਇਡਲੀ ਡੋਸਾ ਚੇਨਈ ਦੇ ਵਿੱਚ, ਕੇਰਲਾ ਦੇ ਵਿੱਚ।
ਚੇਨਈ ਦੇ ਵਿੱਚ,
ਇਟਲੀ ਦਾ ਨੀਰੋ ਸੁਣਿਆ ਸੀ? ਇੱਕ ਤਾਂ ਇਡਲੀ ਡੋਸਾ ਹੁੰਦਾ, ਇੱਕ ਇਟਲੀ ਕੰਟਰੀ ਦਾ ਨੀਰੋ ਸੀ। ਕਹਿੰਦੇ ਜਦੋਂ ਉਹਦਾ ਦੇਸ਼ ਬਰਬਾਦ ਹੋ ਰਿਹਾ ਸੀ ਤਾਂ ਨੀਰੋ ਬਾਂਸਰੀ ਵਜਾ ਰਿਹਾ ਸੀ, ਤੇ ਇਹ ਬਾਂਸਰੀ ਨਹੀਂ ਉੱਥੇ ਤਾਂ ਹੋਰ ਕੀ ਵਜਾ ਰਿਹਾ ਸੀ ਯਾਰ? ਇਹ ਤੋਂ ਕੀ ਉਮੀਦ ਕਰੀਏ ਯਾਰ? ਮੈਂ ਲੋਕਾਂ ਨੂੰ ਇੱਕ ਹੋਰ ਤੁਹਾਡੇ ਨਾਲ ਗੱਲ ਜੋੜਨਾ ਚਾਹੁੰਦਾ। ਅੱਜ ਬੜੇ ਲੋਕ ਪਠਾਨ ਮਾਜਰੇ ਦੇ ਹੱਕ 'ਚ ਆ ਗਏ। ਤੁਹਾਡੇ ਚੈਨਲ ਤੇ ਮੇਰੀਆਂ 1.5 ਸਾਲ 2 ਸਾਲ ਪੁਰਾਣੀਆਂ ਵੀਡੀਓਜ਼ ਪਈਆਂ ਹੋਣਗੀਆਂ। ਮੈਂ ਇਹਨਾਂ ਲੋਕਾਂ ਨੂੰ ਕਿਹਾਗਾ ਵੀ ਤੁਸੀਂ ਆਮ ਆਦਮੀ ਤੋਂ, ਭਗਵੰਤ ਮਾਨ ਤੋਂ ਫੇਡ ਅਪ ਹੋ ਚੁੱਕੇ, ਤੁਸੀਂ ਉਸ ਦਾ ਵਿਰੋਧ ਹੋ ਚੁੱਕੇ, ਹਰ ਇੱਕ ਝੰਡਾ ਉਸ ਦੇ ਖਿਲਾਫ ਖੜਾ ਅੱਜ ਪੰਜਾਬ ਵਿੱਚ। ਪਰ ਇਹ ਐਸਾ ਸਵਾਂਗ ਰਚਣਗੇ ਕਿਤੇ ਪੰਜਾਬ ਇਹਨਾਂ ਦੇ ਹੱਕ 'ਚ ਨਾ ਖੜ ਜੇ। ਜਿਹੜੀ ਪਠਾਨ ਮਾਜਰੇ ਨੇ ਕੌਤਕ ਕੀਤਾ, ਇਹਨਾਂ ਦੇ ਸਾਰੇ ਲੀਡਰ ਕਰਨ ਨੂੰ ਤਿਆਰ ਨੇ। ਉਹਦਾ ਚਾਂਸ ਪਹਿਲਾਂ ਲੱਗ ਗਿਆ। ਇਹ ਅੱਜ ਸਾਡੇ ਵਿਚਕਾਰ ਆਉਣ ਵਾਸਤੇ 4 ਸਾਲ ਪੰਜਾਬ ਨੂੰ ਲੁੱਟ ਕੇ ਅੱਜ ਇਹ ਆਪਦੀ ਪਾਰਟੀ ਨੂੰ ਨਿੰਦ ਕੇ ਲੋਕਾਂ ਵਿਚਕਾਰ ਆਉਣਗੇ। ਭਗਵੰਤ ਮਾਨ ਵੀ ਹੋ ਸਕਦਾ ਕਹੂਗਾ ਮੈਂ ਦਿੱਲੀ ਵਾਲੇ ਛੱਡੇ, ਮੈਂ ਸੀਐਮ ਅਹੁਦਾ ਛੱਡਿਆ, ਤਾਂ 4 ਸਾਲ ਜਿਹੜਾ ਸਾਨੂੰ ਲੁੱਟਿਆ, ਐਨਕਾਊਂਟਰ ਫੇਕ, ਡਿਬਰੂਗੜ੍ਹ ਵਾਲੀਆਂ ਜੇਲ੍ਹਾਂ, ਉਹ ਭੁੱਲ ਨਾ ਜਾਇਓ ਪੰਜਾਬੀਓ। ਇੱਥੇ ਜਮਾਂ ਅਸੀਂ ਪੀਕ ਤੇ ਖੜੇ ਆ, ਜਮਾਂ ਕੰਡੇ ਤੇ ਖੜੇ ਆ ਪੰਜਾਬ ਇਸ ਵਕਤ। ਇਸ ਵਕਤ ਕੋਈ ਦਇਆ ਦਾ ਪਾਤਰ ਨਾ ਇਹਨਾਂ ਨੂੰ ਬਣਾ ਦਿਓ ਜਿਵੇਂ ਤੁਸੀਂ ਪਠਾਨ ਮਾਜਰੇ ਨੂੰ ਬਣਾ ਰਹੇ ਹੋ। ਕਿਹੜੀਆਂ ਗੁੰਡਾਗਰਦੀਆਂ ਪਠਾਨ ਮਾਜਰੇ ਵਰਗਿਆਂ ਨੇ ਨਹੀਂ ਕੀਤੀਆਂ? ਇਹਨਾਂ ਦਾ ਫੁੱਫੜ ਵੜ ਕੇ ਸਾਰਾ ਹਲਕਾ ਲੁੱਟਿਆ, ਲੁੱਟ ਦਾ ਪੈਸਾ ਆਸਟ੍ਰੇਲੀਆ ਭੇਜਦਾ ਰਿਹਾ, ਸਾਰੇ ਇਹਦੇ ਪਰਿਵਾਰ ਦੇ ਕਾਲੇ ਚਿੱਠੇ ਆ ਉਹਦੇ ਕੋਲੇ। ਸੋ ਅੱਜ ਜੇ ਪੰਜਾਬ ਇਹਨਾਂ ਦੇ ਦੁਆਰਾ ਕੀਤੀਆਂ ਨਲਾਇਕੀਆਂ, ਜੇ ਇਹਨਾਂ ਨੇ ਪਾਲਾ ਬਦਲ ਲਿਆ ਗਿਆ, ਭੁੱਲ ਗਏ, ਤਾਂ ਫਿਰ ਇਸ ਤੋਂ ਬਰਬਾਦੀ ਆ ਸਾਡੀ ਕੋਈ ਨਹੀਂ ਹੋਣੀ।
ਅੱਛਾ, ਇੱਕ ਵੱਡਾ ਸਵਾਲ ਹੋਰ ਆ, ਮਤਲਬ ਜਿਹੜੇ ਡੀਸੀ ਹੁੰਦੇ ਆ, ਡੀਸੀ ਤਾਂ ਜਿਹੜਾ ਅਹੁਦਾ ਹੈ ਉਹਦੇ ਥੱਲੇ ਸਾਰਾ ਜ਼ਿਲ੍ਹਾ ਹੁੰਦਾ ਆ, ਪਰ ਡੀਸੀ ਦਿਖਾਈ ਦੇ ਰਹੇ ਨੇ, ਕਈ ਡੀਸੀ ਮਤਲਬ ਬੜੇ ਮਸ਼ਹੂਰ ਵੀ ਹੋ ਗਏ ਆ ਕਿ ਖੁਦ ਪਾਣੀ ਵਿੱਚ ਵੜ ਕੇ ਸੇਵਾ ਕਰ ਰਹੇ ਆ, ਕੋਈ ਪਾਣੀ ਵੰਡ ਰਿਹਾ, ਕੋਈ ਉੱਥੇ ਜਾ ਕੇ ਮਿੱਟੀ ਦੇ ਗੱਟੇ ਭਰ ਰਿਹਾ। ਕੀ ਲੱਗਦਾ ਹੈ ਵੀ ਡੀਸੀ ਦਾ ਕੰਮ ਗੱਟੇ ਚੱਕਣਾ ਹੁੰਦਾ ਉੱਥੇ?
ਦੇਖੋ, ਡੀਸੀ ਸਾਹਿਬ ਨੇ ਜਿਹੜੀਆਂ ਪਾਲਿਸੀਜ਼ ਨੇ ਉਹ ਇੰਪਲੀਮੈਂਟ ਕਰਨੀਆਂ, ਡੀਸੀ ਇੱਕ ਮੁਖੀਆ ਹੈਗਾ, ਸੈਂਟਰ ਉਹ 'ਚ ਬੈਠਾ ਹੈਗਾ, ਉਹਨੇ ਆਪਣਾ ਸਾਰਾ ਸਿਸਟਮ ਜ਼ਿਲ੍ਹੇ 'ਚ ਡਿਵਾਈਡ ਕਰਨਾ ਹੁੰਦਾ। ਸੋ ਕੋਈ ਡੀਸੀ ਆ ਕੇ, ਠੀਕ ਹੈ, ਇੱਕ ਅੱਧੀ ਵਾਰ ਸਾਡੇ ਵਿਚਕਾਰ ਆ ਕੇ ਬੋਟ ਤੇ ਵੀ ਚਲਿਆ ਗਿਆ, ਦੇਖ ਲਿਆ ਹੜ੍ਹ ਪ੍ਰਭਾਵਿਤ ਏਰੀਆ ਸਾਰਾ, ਤਾਂ ਉਸ ਤੋਂ ਬਾਅਦ ਲਗਾਤਾਰ ਜੇ ਉਹ ਸੁਰਖੀਆਂ 'ਚ ਰਹਿੰਦਾ, ਫਿਰ ਤਾਂ ਉਹ ਵੀ ਟੂਰਿਜ਼ਮ ਦਾ ਹਿੱਸਾ ਹੈ ਇੱਕ। ਜਿਹੜਾ ਹੜ੍ਹ ਟੂਰਿਜ਼ਮ ਹੁਣ ਹੋਇਆ ਪਿਆ ਨਾ ਵੀ ਜਾ ਕੇ ਉੱਥੇ ਫੋਟੋ ਕੈਪਸ਼ਨ ਕਰਨੀ, ਤਾਂ ਮੈਂ ਕਹਿੰਦਾ ਉਸ ਦਾ ਹਿੱਸਾ ਕਿ ਇੱਕ ਡੀਸੀ ਕਾਫੀ ਮਸ਼ਹੂਰ ਹੋਈ ਆ। ਡੀਸੀ ਸਾਹਿਬ, ਫਿਰ ਤੁਸੀਂ ਆਪਦੀ ਸਰਕਾਰ ਨੂੰ ਲਿਖ ਦਿਓ ਵੀ ਇੱਥੇ ਨਲਾਇਕੀ ਕਿਹਦੀ ਸੀ, ਨਾਕਾਮੀ ਕਿਹਦੀ ਸੀ, ਸਰਕਾਰ ਦੀ ਨਾਕਾਮੀ ਆ ਜਿਹੜਾ ਸਾਰਾ ਪੰਜਾਬ ਡੁੱਬਿਆ। ਠੀਕ ਆ, ਇਹ ਹੜ੍ਹਾਂ ਦਾ ਪਾਣੀ ਬਹੁਤ ਪਹਿਲਾਂ ਹੀ ਰਿਲੀਜ਼ ਕੀਤਾ ਜਾ ਸਕਦਾ ਸੀ। ਹਾਂਜੀ।
ਬਿਲਕੁਲ। ਅੱਛਾ, ਹੁਣ ਉਹਦੇ ਨਾਲ ਕੀ ਲੱਗਦਾ ਤੁਹਾਨੂੰ ਵੀ ਲਗਾਤਾਰ ਲੋਕ ਉੱਥੇ ਜਾ ਰਹੇ ਆ, ਨਾ ਤਾਂ ਉੱਥੇ ਕੋਈ ਸਰਕਾਰੀ ਕਹਿੰਦੇ ਮਦਦ ਪਹੁੰਚ ਰਹੀ ਹੈ, ਨਾ ਹੀ ਉੱਥੇ ਕੋਈ ਹੋਰ ਪਹੁੰਚ ਰਿਹਾ। ਮੁੱਖ ਮੰਤਰੀ ਸਾਹਿਬ ਦਾ ਹੈਲੀਕਾਪਟਰ ਵੀ ਕਹਿੰਦੇ ਥੋੜ੍ਹੇ ਦਿਨ ਗਿਆ, ਉਹ ਕਹਿੰਦੇ ਸੀਗੇ ਕਿ ਮੈਂ ਸਾਰ ਲਊਂਗਾ, ਹੈਲੀਕਾਪਟਰ ਦੇਤਾ ਆਪਣਾ, ਕਿ ਸਮਾਨ ਵੰਡ ਰਹੇ ਆ। ਮਤਲਬ ਕੀ ਚੱਲ ਰਿਹਾ ਕਿ ਲੋਕ ਸਾਰੇ ਡੁੱਬੇ ਹੋਏ ਨੇ। ਇਹ ਹਾਲੇ ਵੀ ਇੱਕ ਔਰਤ ਦੀ ਫੋਟੋ ਵੀ ਜਿਹੜੀ ਵਾਇਰਲ ਹੁੰਦੀ ਹੈ ਕਿ ਉਹ ਆਮ ਆਦਮੀ ਪਾਰਟੀ ਦੀ ਔਰਤ ਸੀ, ਜਿਹਦੇ ਨਾਲ ਮੁੱਖ ਮੰਤਰੀ ਰੋ ਰਹੇ ਸੀਗੇ। ਮਤਲਬ ਸਾਰਾ ਕੁਝ ਕੀ ਕਰ ਰਹੀ ਹੈ ਸਰਕਾਰ ਹੜ੍ਹਾਂ ਦੇ ਵਿੱਚ?
ਮੈਂ ਤਾਂ ਯਾਰ ਸਰਕਾਰ ਬਾਰੇ ਕੋਈ ਸ਼ਬਦ ਕਹਾਂ ਨਾ, ਮੇਰੇ ਵਰਗਾ ਛੋਟਾ ਬੰਦਾ ਵੀ ਮੈਂ ਸਮਝਦਾ ਯਾਰ ਵੀ ਇਹਨਾਂ ਬਾਰੇ ਬੋਲਣਾ ਮੇਰਾ ਵੀ ਲੈਵਲ ਨਾ ਨੂੰ ਥੋੜ੍ਹੀ ਜਿਹੀ ਧੂੜ ਲੱਗਦੀ ਹੈ, ਮੈਂ ਇਹਨਾਂ ਬਾਰੇ ਬੋਲਣਾ ਹੀ ਨਾ। ਹੈਲੀਕਾਪਟਰ ਲੈ ਕੇ ਆ ਗਏ ਉੱਥੇ, ਹੈਲੀਕਾਪਟਰ ਕਰ ਕੀ ਰਿਹਾ? ਛੋਟੇ ਛੋਟੇ ਉਹਨਾਂ ਦੇ ਰਾਸ਼ਨ ਦੇ ਬਣਾਏ ਵੇ ਆ ਗੱਟੇ, ਉੱਪਰੋਂ ਜਦ ਗੱਟੇ ਸਿੱਟ ਰਿਹਾ ਪਾਣੀ 'ਚ ਡਿੱਗ ਰਹੇ ਨੇ, ਉੱਪਰੋਂ ਜਦ ਗੱਟੇ ਸਿੱਟ ਰਿਹਾ ਛੱਤ ਤੇ ਡਿੱਗ ਰਹੇ ਨੇ, ਛੱਤ ਤੇ ਡਿੱਗਣ ਨਾਲ ਨੁਕਸਾਨ ਕੀ, ਉਹਨਾਂ ਦੇ ਬਾਲੇ ਟੁੱਟ ਗਏ। ਲੋਕ ਕਹਿ ਰਹੇ ਆ ਵੀ ਤੁਸੀਂ ਪਾਸੇ ਚਲੇ ਜਾਓ, ਸਾਡੇ ਛੱਪਰ ਵੀ ਉਡਾ ਤੇ ਤੁਸੀਂ ਤੁਹਾਡੇ ਹੈਲੀਕਾਪਟਰ ਨੇ। ਸੋ ਹੈਲੀਕਾਪਟਰ ਯਾਰ ਕੀ ਯਾਰ, ਪੰਜਾਬੀਆਂ ਨੂੰ, ਸਿੱਖ ਕੌਮ ਨੂੰ ਇਹ ਸਭ ਚੀਜ਼ਾਂ ਸਾਨੂੰ ਤਾਂ ਸੋਹੰਦੀਆਂ ਹੀ ਨਹੀਂ ਵੀ ਹੈਲੀਕਾਪਟਰ ਅਸੀਂ ਕੀ ਕਰਨੇ। ਫਿਰ ਉਹ ਜਿੱਥੇ ਇੱਕ ਬੀਬੀ ਦਾ ਗੱਲ ਆ, ਇਹ ਤਾਂ ਹਰ ਜਗ੍ਹਾ ਇਸ ਤਰ੍ਹਾਂ ਦੀ ਨੌਟੰਕੀ ਕਰਦੇ ਆ, ਹਰ ਜਗ੍ਹਾ ਇਹਨਾਂ ਨੇ ਆਪ ਦਾ ਜਿਹੜਾ ਭੰਡਪਣਾ ਉਹ ਦਿਖਾਉਣਾ। ਉੱਥੇ ਰੋ ਰਿਹਾ, ਰੋਟੀ ਰੱਖ ਕੇ ਕੀ ਕੁਛ ਕਰ ਰਿਹਾ। ਮੈਂ ਕਹਿੰਦਾ ਵੀ ਵੋਟਾਂ ਦਾ ਸਮਾਂ ਆ ਗਿਆ ਨੇੜੇ ਸਾਲ, ਹੁਣ ਇਹ ਸਾਰੇ ਜਿੰਨੇ ਹੈਗੇ ਨਾ ਮੌਸਮੀ ਬਗਲੇ ਸਾਰੇ ਬਾਹਰ ਨਿਕਲੇ ਪਏ ਆ। ਉੱਥੇ ਕੋਈ ਆ ਕੇ ਦੱਸੋ ਯਾਰ, ਮੇਰੇ ਕੋਲ ਤਾਂ ਪੈਸਾ ਹੈ ਨਹੀਂ ਵੰਡਣ ਨੂੰ। ਮੈਂ ਜਦੋਂ ਕਿਸਾਨ ਅੰਦੋਲਨ 'ਚ ਜਾ ਕੇ ਪੈਸਾ ਵੰਡਦਾ ਹੁੰਦਾ ਸੀ ਨਾ, ਮੈਂ ਵੀ 25-30 ਲੱਖ ਰੁਪਈਆ ਵੰਡਿਆ ਸੀਗਾ, ਤਾਂ ਮੈਨੂੰ NRIs ਨੇ ਭੇਜਿਆ ਸੀ, ਉਦੋਂ ਮੇਰੀ ਇੱਕ ਜ਼ਿੰਮੇਵਾਰੀ ਵੀ ਸੀਗੀ। ਹੁਣ ਜਾ ਕੇ ਉੱਥੇ ਸੁਖਬੀਰ ਪੈਸੇ ਵੰਡ ਰਿਹਾ, ਕਾਂਗਰਸ ਵੰਡ ਰਹੀ ਆ। ਯਾਰ ਅਸੀਂ ਤੁਹਾਡੇ ਤੋਂ 2 ਲੱਖ ਰੁਪਈਆ, 4 ਲੱਖ ਰੁਪਈਆ ਲੈ ਕੇ ਅਸੀਂ ਕੀ ਉੱਥੇ ਬੰਨ੍ਹ ਮਜ਼ਬੂਤ ਕਰ ਲਾਂਗੇ? ਸਾਡੇ ਕੋਲ ਤਾਂ ਫੁੱਲ ਆਫ ਪਾਵਰ ਆ ਅਸੀਂ, ਗੁਰੂ ਮਹਾਰਾਜ ਦੇ ਸਾਡੇ ਕੋਲ ਇਸ ਤਰ੍ਹਾਂ ਦੇ ਸਿਧਾਂਤ ਆ ਵੀ ਅਸੀਂ ਉੱਜੜ ਕੇ ਵੀ ਬਸਾਂਗੇ, ਅਸੀਂ ਮਰਨ ਵਾਲੇ ਨਹੀਂ। ਤੁਸੀਂ ਲੱਖ ਮਾਰੋ ਸਾਨੂੰ ਹੜ੍ਹਾਂ ਨਾਲ, ਤੁਸੀਂ ਗੋਲੀਆਂ ਨਾਲ ਮਾਰੋ, ਤੁਸੀਂ ਬੰਬਾਂ ਨਾਲ ਮਾਰੋ, ਅਸੀਂ ਮਰਨ ਵਾਲੀ ਕੌਮ ਹੀ ਨਹੀਂ। ਅਸੀਂ ਤਾਂ ਹਰ ਇੱਕ ਜੀ ਨੂੰ ਰਜਾ ਕੇ ਫਿਰ ਸੌਂਦੇ ਹਾਂ, ਠੀਕ ਆ। ਸਾਨੂੰ ਇਹਨਾਂ ਦੇ ਸੋ ਕਾਲ ਸੰਵਿਧਾਨ ਤੋਂ, ਇਹਨਾਂ ਦੇ ਦੇਸ਼ ਤੋਂ ਕਿਸੇ ਵੀ ਤਰ੍ਹਾਂ ਦੀ ਕੋਈ ਉਮੀਦ ਨਹੀਂ। ਮੈਂ ਇਹਨਾਂ ਪਾਰਟੀਆਂ ਨੂੰ ਫੇਰ ਕਹਿਣਾ ਵੀ ਤੁਸੀਂ ਜੇ ਦੱਲਿਓ ਇਹ ਕਹਿੰਦੇ ਹੋ ਇਹ ਵੀ ਮੈਨ ਮੇਡ ਹੜ੍ਹ ਆ, ਹਰੇਕ ਪਾਰਟੀ ਜੇ ਇਹ ਕਹਿੰਦੀ ਆ, ਫਿਰ ਸਾਨੂੰ ਇਹਨਾਂ ਤੋਂ ਵੱਖ ਹੋਣਾ ਚਾਹੀਦਾ। ਫਿਰ ਤਾਂ ਕੋਈ ਦੁਸ਼ਮਣ ਹੀ ਮਾਰਦਾ ਹੁੰਦਾ ਆਪਦੇ ਲੋਕਾਂ ਨੂੰ, ਫਿਰ ਇਹ ਸਾਡੇ ਦੁਸ਼ਮਣ ਨਹੀਂ ਹੋਏ ਤਾਂ ਕੀ ਹੋਏ? ਜੇ ਮੈਨ ਮੇਡ ਹੜ੍ਹ ਆ, ਜੇ ਇਹ ਕੁਦਰਤੀ ਕਰੋਪੀ ਨਹੀਂ, ਫਿਰ ਇਹ ਸੈਂਟਰ ਸਾਡਾ ਦੁਸ਼ਮਣ ਆ। ਫਿਰ ਜਾਂ ਤਾਂ ਪਾਰਟੀਆਂ ਝੂਠ ਬੋਲ ਰਹੀਆਂ, ਜਿਹੜਾ ਖਹਿਰਾ ਸਾਹਿਬ ਵੀ ਕਹਿ ਰਿਹਾ, ਜਿਹੜਾ ਹੋਰ ਕਾਂਗਰਸੀ ਲੀਡਰ ਵੀ ਕਹਿ ਰਿਹਾ, ਆਮ ਆਦਮੀ ਦੇ ਲੀਡਰ ਵੀ ਕਹਿ ਰਹੇ ਆ, ਅਕਾਲੀ ਦਲ ਦੇ ਲੀਡਰ ਵੀ ਕਹਿ ਰਹੇ ਆ, ਹੜ੍ਹ ਆਇਆ ਨਹੀਂ ਲਿਆਂਦਾ ਗਿਆ। ਜੇ ਲਿਆਂਦਾ ਗਿਆ ਫਿਰ ਤੁਸੀਂ ਕਿਸ ਉਮੀਦ ਕਰ ਰਹੇ ਹੋ ਹਿੰਦੁਸਤਾਨ ਦੀ ਸਰਕਾਰ ਤੋਂ ਵੀ ਇਹ ਸਾਡਾ ਭਲਾ ਕਰੂ ਆਉਣ ਵਾਲੇ ਸਮੇਂ 'ਚ? ਇਹ ਤਾਂ ਸਾਨੂੰ ਉਜਾੜਨ ਨੂੰ ਫਿਰਦੇ ਨੇ। ਲੈਂਡ ਪੂਲਿੰਗ ਪਾਲਿਸੀ ਕੀ ਸੀ? ਲੈਂਡ ਪੂਲਿੰਗ ਪਾਲਿਸੀ ਤੇ ਮੈਂ ਤੁਹਾਡੇ ਚੈਨਲ ਤੇ ਕਿਹਾ ਸੀ ਵੀ ਭਗਵੰਤ ਸਿਆਂ, ਇਹ ਪਾਲਿਸੀ ਜੇ ਅਸੀਂ ਤੇਥੋਂ ਵਾਪਸ ਨਾ ਕਰਾ ਸਕੇ ਨਾ, ਤਾਂ ਅਸੀਂ ਆਪਦੇ ਬਾਪ ਦੇ ਜਾਏ ਨਹੀਂ ਲਈ ਕਿ ਨਹੀਂ ਵਾਪਸ। ਸੋ ਹੜ੍ਹ ਆਏ ਨੇ, ਉੱਥੇ ਇੱਕ ਸਿਸਟਮ ਨਾਲ ਕੰਮ ਹੋਣਾ। ਉੱਥੇ ਸਭ ਤੋਂ ਪਹਿਲਾਂ ਸਲੂਟ ਕਰਦਾ, ਪ੍ਰਣਾਮ ਕਰਦਾ, ਵਾਹਿਗੁਰੂ ਬਹੁਤ ਹਿੰਮਤ ਬਖਸ਼ੀ ਉਸ ਜਥੇਬੰਦੀ ਨੂੰ, ਵਾਰਸ ਪੰਜਾਬ ਦੇ। ਚਾਰੋਂ ਪਾਸੇ ਤੁਹਾਨੂੰ ਵਾਰਸ ਪੰਜਾਬ ਦੇ ਜਥੇਬੰਦੀ ਉੱਥੇ ਦਿਖ ਰਹੀ ਹੈ। ਕਰੋੜਾਂ ਟਨ ਰਸਦ ਸਮੱਗਰੀ ਜਿਹੜਾ ਲੈ ਕੇ ਜਾ ਰਹੇ ਆ ਲੋਕ, ਵਾਰਸ ਪੰਜਾਬ ਨੂੰ ਸੌਂਪ ਰਹੇ। ਕਿਉਂ ਨਹੀਂ ਅੱਜ ਕਾਂਗਰਸ ਨੂੰ ਸੌਂਪ ਰਹੇ? ਕਿਉਂ ਨਹੀਂ ਅਕਾਲੀ ਦਲ ਨੂੰ ਸੌਂਪ ਰਹੇ ਜਾ ਕੇ ਲੋਕ? ਕਿਉਂ ਨਹੀਂ ਅੱਜ ਆਮ ਆਦਮੀ ਦੇ ਝੰਡੇ ਥੱਲੇ ਉੱਥੇ ਇਹ ਰਸਦ ਸਮੱਗਰੀ ਵੰਡਦੇ? ਸਾਡੇ ਲੋਕਾਂ ਦੀ ਰਸਦ ਸਮੱਗਰੀ ਕੀਤੀ ਇਕੱਠੀ ਸਿੰਘਾਂ ਦੇ ਨਾਂ, ਭਾਈ ਦੀਪ ਸਿੰਘ ਦੇ ਨਾਂ ਤੇ ਵਾਰਸ ਪੰਜਾਬ ਨੂੰ ਜਾਊਗੀ, ਉੱਥੇ ਜਾ ਰਹੀ ਹੈ, ਉਹੀ ਇੰਪਲੀਮੈਂਟ ਕਰੂਗਾ ਉੱਥੇ ਵਧੀਆ ਤਰੀਕੇ ਨਾਲ। ਜਿਹੜਾ ਇਹ ਇਹਨਾਂ ਨੂੰ ਬੜੀ ਖਟਕਣੀ ਵੀ ਆ ਵੀ ਲੋਕ ਵਾਰਸ ਪੰਜਾਬ ਦੇ ਕੋਲ ਉੱਥੇ ਕਿਉਂ ਜਾ ਰਿਹਾ। ਸਭ ਤੋਂ ਪਹਿਲਾਂ ਸਾਡੇ ਨੌਜਵਾਨ ਆਏ ਉੱਥੇ ਹੜ੍ਹਾਂ ਵਾਸਤੇ, ਬਚਾਉਣ ਵਾਸਤੇ, ਠੀਕ ਆ। ਮਾਝਾ ਤੇ ਜਿਹੜਾ ਦੁਆਬਾ ਸਾਡਾ, ਠੀਕ ਆ, ਮਾਲਵਾ ਸਾਡਾ ਅੱਜ ਚੱਲ ਰਿਹਾ ਝੰਡੇ ਲੈ ਕੇ, ਤੇ ਮਾਝੇ ਦੁਆਬੇ ਚੋਂ ਅਸਲੀ ਕ੍ਰਾਂਤੀ ਉੱਠੀ ਹੈ, ਜਦ ਵੀ ਉੱਠੀ ਹੈ, ਜਦ ਵੀ ਉੱਠੀ ਹੈ, ਸਿੰਘਾਂ ਦੀ ਤਲਵਾਰ ਉੱਥੋਂ ਉੱਠੀ ਹੈ। ਜਦ ਵੀ ਗੋਲੀ ਦਾ ਰਾਜ ਹੋਇਆ, ਕ੍ਰਾਂਤੀ ਅਸਲੀ ਗੋਲੀ ਨਾਲ ਹੀ ਆਉਂਦੀ ਹੈ, ਕ੍ਰਾਂਤੀ ਬੰਦੂਕ ਨਾਲ ਆਉਂਦੀ ਹੈ ਅਸਲੀ, ਉੱਥੋਂ ਉੱਠੀ ਆ ਤੇ ਉਸ ਦੀ ਸ਼ੁਰੂਆਤ ਹੋ ਚੁੱਕੀ ਹੈ। ਪੰਜਾਬ ਜਿਹੜੀ ਚੀਜ਼ ਦੀ ਭਾਲ 'ਚ ਸੀਗਾ, ਜਿਹੜੀ ਚੀਜ਼ ਦੀ ਭਾਲ 'ਚ ਇਹ 93 ਭੇਡਾਂ ਅਸੀਂ ਚੁਣੀਆਂ, ਉਹ ਸਾਨੂੰ ਹਜੇ ਮਿਲੀ ਨਹੀਂ। ਅੱਜ ਜਿਵੇਂ ਹਿਰਨ ਕਸਤੂਰੀ ਨੂੰ ਭਾਲ ਵਿੱਚ ਫਿਰਦਾ ਨਾ ਜੰਗਲ ਜੰਗਲ, ਹਜੇ ਵੀ ਅਸੀਂ ਉਸ ਭਾਲ 'ਚ ਫਿਰਦੇ ਹਾਂ। ਅਸੀਂ ਉਸ ਭਾਲ ਸਾਡੀ ਤਦ ਪੂਰੀ ਪੂਰੀ ਹੋਊ ਜਦ ਇੱਕ ਖਾਲਸ ਰਾਜ, ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ। ਸਾਰੀਆਂ ਸਿੱਖ ਜਥੇਬੰਦੀਆਂ ਨੂੰ ਮੈਂ ਤੁਹਾਡੇ ਚੈਨਲ ਜਰੀਏ ਅਪੀਲ ਕਰਦਾ, ਸਰਦਾਰ ਸਿਮਰਜੀਤ ਸਿੰਘ ਮਾਨ ਨੂੰ ਵੀ, ਮੈਂ ਹੋਰ ਜਿਹੜੇ ਸੰਘਰਸ਼ੀਲ ਪਾਰਟੀਆਂ ਨੇ ਉਹਨਾਂ ਨੂੰ ਵੀ ਅਪੀਲ ਕਰਦਾ, ਵਾਰਸ ਪੰਜਾਬ ਨੂੰ ਵੀ ਅਪੀਲ ਕਰਦਾ ਵੀ ਹੁਣ ਸਮਾਂ, ਹੁਣ ਲੋਕ ਤੁਹਾਨੂੰ ਚੁਣਨ ਲਈ ਉਤਾਵਲੇ ਬੈਠੇ ਨੇ।
ਪੰਜਾਬ ਪੱਖੀ ਇੱਕ ਸਿਆਸਤ ਚੁਣਨ ਲਈ ਉਤਾਵਲੇ ਬੈਠੇ ਨੇ। ਮਾਝਾ ਤੇ ਦੁਆਬਾ ਤੈਅ ਕਰ ਚੁੱਕਿਆ ਤੇ ਉਹ ਲਹਿਰ ਮਾਲਵੇ ਵਿੱਚ ਵੀ ਆ ਕੇ ਛਾ ਜਾਣੀ ਹੈ। ਵਾਰਸ ਪੰਜਾਬ ਦੇ ਅਸੀਂ ਚੁਣਨ ਲਈ ਵਾਜ਼ਦ ਹੁਣ ਆਉਣ ਵਾਲੇ ਸੀ। ਜਿਹੜੀ ਚੀਜ਼ ਦੀ ਅਸੀਂ ਭਾਲ 'ਚ ਸੀ, ਉਹ ਸਾਨੂੰ ਹਜੇ ਨਹੀਂ ਮਿਲੀ, ਹਜੇ ਅਸੀਂ ਉਸ ਦੀ ਭਾਲ ਜਾਰੀ ਰੱਖਾਂਗੇ।
ਜੀ, ਬਹੁਤ ਧੰਨਵਾਦ ਜੀ ਤੁਹਾਡਾ।
Thank you, thank you, ਧੰਨਵਾਦ।